नश्या विरुद्ध जरा सरकार का चल रहा है फरीदको टेल्च एक जनवरी तो लैके हम तक की कारगुजारी रही है वो अज मैं सारे नी कर 1 ਜਨਵਰੀ ਤੋਂ ਲੈ ਕੇ ਅੱਜ ਤੱਕ 295 ਜਿਹੜੀਆਂ ਸੇਫਟੀਆਂ ਦੀ ਜਿਹੜੀ ਟਿਪ ਲਾਈਨ ਹੈ ਜਿਹੜੀ ਇੱਕ ਨੰਬਰ ਡੈਡੀਕੇਟਡ ਨੰਬਰ ਹੈਗਾ ਜਿੱਥੇ ਇਨਫਾਰਮੇਸ਼ਨ ਦੇਣ ਵਾਲੇ ਦੀ ਉਪਰ ਰੱਖੀ ਜਾਂਦੀ ਹੈ ਜਨਗਾਰੀ ਦੇਣ ਵਾਲੇ ਦੀ ਆਈਡੈਂਟੀ ਉਹਦੇ ਦੇ 295 ਸਾਨੂੰ ਜਿਹੜੀਆਂ ਟਿਪਸ ਆਈਆਂ ਔਰ ਉਹਦੇ ਦੇ ਪਾਲੂ ਕਰਦੇ ਹੋਏ ਅੱਗੇ ਜਿਹੜੀਆਂ ਰਿਕਵਰੀਜ਼ ਵੀ ਹੋਈਆਂ ਔਰ ਅਰੈਸਟ ਵੀ ਹੋਏ ਇਸ ਤੋਂ ਇਲਾਵਾ ਜਿਹੜੀਆਂ ਸੰਪਰਕ ਮੀਟਿੰਗਾਂ ਸੀ ਪਿੰਡਾਂ 'ਚ ਜਾ ਕੇ ਸ਼ਹਿਰਾਂ 'ਚ ਜਾ ਕੇ ਕਸਬਿਆਂ 'ਚ ਆ ਕੇ और ग्यारह सताई पब्लिक मीटिंग रेंज केडक्ट की गई हैं और एक सौ चौरा चौरासी पंचायतों ने मता पा के असर पिंड चो नशा बिकर नहीं देंगे ना किसी कंज्यूम कर इस अलावा तो एक सौ तेरह जो नशा करने वाले से उन्होंने वलेंटियर किया नशा छना चाहते हैं उन्होंने सरकारी जोड़े ड्रग एडिक सेंटर से उन्होंने भर्ती कराया और दो ਸਰਹਿੰਦ ਕੋਟ ਵੱਲੋਂ ਜਿਹੜੇ ਇਲੀਗਲ ਨਸ਼ਾ ਕੇਂਦਰ ਚੱਲਦੇ ਸੀਗੇ ਉਹਨਾਂ ਨੂੰ ਭੰਗ ਕੀਤਾ ਗਿਆ ਸੀ ਸੀਲ ਕੀਤਾ ਗਿਆ ਰੈਕ ਸੋਲ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਔਰ ਪੰਜਾਬ ਦੇ ਤਰੀਕ ਜਿਹੜੇ ਇਮਲੇਕਸ ਸੀਗੇ ਉਹਨਾਂ ਨੂੰ ਵਾਪਸ ਕਰਾਇਆ ਗਿਆ ਔਰ ਕੁਝ ਜਿਹੜਾ ਮਾਪਿਆਂ ਨੂੰ ਸੌਪੇ ਗਏ ਔਰ ਇਸ ਦੌਰਾਨ 1 ਜਨਵਰੀ ਤੋਂ ਲੈ ਕੇ ਹੁਣ ਤੱਕ 557 ਜਿਹੜੇ ਹੈ ਕੇਸਸ ਐਨਡੀਪੀਐਸ ਦੇ ਵਿੱਚ ਰਜਿਸਟਰ ਕੀਤੇ ਗਏ ਔਰ 195 ਦੇ ਤਰੀਕ ਦੇ ਨੇ

77 ਗ੍ਰਾਮ ਤੇ ਪੈਕੀ ਹਸਟ 5230 ਕਿਲੋ ਦੇ ਜਿਹੜੇ ਟੈਬਲੇਟਸ ਆ ਉਹ 77000 ਡਾਕਟਰ ਚਿੰਦਿਆ ਜਿਹੜਿਆ ਨਸ਼ੇ ਹਨ ਜਾਂ ਗੁਰੂ ਐਲਫੈਕਸ ਹਨ ਜਾਂ ਟ੍ਰਾਮਾਡੋਲ ਹਨ ਇਹ ਸਾਰੀਆਂ ਐਡ ਕਵਰ ਹੋਈਆਂ 18 ਲੱਖ 49 ਹਜ਼ਾਰ ਦੇ 3 ਜਿਹੜੀ ਐ ਡਰਾਗ ਮਲੀ ਇਹ ਕਵਰ ਹੋਈ ਜਿਹੜੇ ਕੇਸ ਚੜੇਗੇ ਸੋਰ ਫਿਚਰ ਐ ਪ੍ਰੋਪਰਟੀ ਚ ਜਿਹੜੀਆਂ 85 ਜਿਹੜੇ ਨਸ਼ੇ ਦੇ ਪਰਿਵਾਰੀ ਸੀ ਉਹਨਾਂ ਦੇ 85 ਕੇਸਾਂ ਦੇ ਵਿੱਚ बत्ती करोड़ रुपए की करीब प्रॉपर्टी प्रविक अपन उस की सत जगह पर रेंज डेमोनेशन की प्रॉपर्टियां और बकायदा प्रोपर सिविल एडमिनेट्रेन वालों दिखा चेक करा के ऑर्डर लेके गैंग जो है ਜਿਹੜੇ ਇਸ 2020 ਦੇ ਤੀਵ ਜਿਹੜੇ ਐਸਪੀ ਦੇ ਦੌਰਾਨ ਅरेस्ट ਕੀਤੇ ਗਏ। ਔਰ ਅੱਗੇ ਇਹ ਤਾਂ ਪਿਛਲੇ ਤੋਂ ਨਹੀਂ ਲਿਆ ਤੇ ਹੁਣ ਆਧੁਨੀ ਯੋਗ ਤੇ ਜਿਹੜਾ ਸਾਡਾ ਵੈਡਲਰਸ ਤੇ ਸਪਲਾਈਅਰਸ ਦੀ ਇੱਕ ਪੂਰਨ ਇੰਡਸਟਰੀ ਬਣੀ ਹੈ ਉਹਦੇ ਤੇ ਮੈਂ ਤੁਹਾਨੂੰ ਚਾਹਣਾ ਛਾਂਜਿਆ ਕਰਾਣਾ ਹੈ ਕਿ ਫੀਡ ਕੇਟ ਕਿਲਾ ਇੱਕ ਨੰਬਰ ਤੇ ਚੱਲ ਰਿਹਾ ਹੈ ਸੋਨੇ ਪੰਜਾਬ ਚ ਜਿੱਥੇ ਕਿ ਜੋ ਇੱਕ ਹਫਤਾ ਪਹਿਲੇ ਸ਼ੁਰੂ ਕੀਤੀ ਸੀ ਜਿਹੜੀ ਜਿਹਦੇ ਚ 40% ਦੇ ਕ੍ਰੀਬ

और अस जो ई है जिसे पता लग रहा है और जो है नक्शा पास नहीं है उद्दे जो एट रैंडम डेट है जी आपका फलाने का घर है सही जगह पर बने तो नहीं अच्छी जो मैं दस रहा कि पचासी के करीब समगलर की और बत्ती करोड़ प्रॉपर्टक करा चुके हैं

फील्ड चादा इंपैक्ट प्रें जाती जाए तो जल्द ही उसका भी पता लग जाएगा कि ज्यादा फोर्स विजीबिलिटी जारी नाक्य या पेट्रोलिंग से मिलने लगते हैं। ਆ ਰਿਹਾ ਹੈ ਜਨਰੇਸ਼ਨ ਨੂੰ ਖਤਮ ਕਰਨ ਦੇ ਵਿੱਚ ਅੱਜ ਜੀ ਆ ਅਸ਼ਵਿਕ ਅਮਾਰ ਦੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵਿਚਾਰਾ ਦੱਸਿਆ ਗਿਆ ਬਹੁਤ ਸਾਰੇ ਕੇਸਿਸ ਹੋ ਜਾਈ ਕੀ ਗਏ ਹਨ ਕਿ ਜੋ ਪੇਸ਼ੈਂਟਸ ਹਨ ਉਹਨਾਂ ਨੂੰ ਵੀ ਡੈਚ ਵਿੱਚ ਐਡਮਿਟ ਵੀ ਕਰਾਇਆ ਜਾ ਰਿਹਾ ਹੈ ਉਹਨਾਂਗੇ ਜੋ ਵੀ ਰਿਜ਼ਲਟ ਆ ਗਏ ਹਨ ਸਭੇ ਚੈਲੇਂਜ ਤੋਂ ਦੱਸੇ ਰਾਂਗਾ ਫਰੀਦਪੁਰ ਤੋਂ ਜੇ ਵੀ ਨਹੀਂ ਚੈਨਲੀ ਸ਼ਰਮ